ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੁਝ ਬਹੁਤ ਜ਼ਿਆਦਾ ਬਣ ਜਾਓਗੇ। ਸਾਡੀ ਪਾਰਟੀ ਵਿੱਚ ਨਹੀਂ ਹੈਗਾ ਕਿ ਰੌਲਾ ਪਾਓਗੇ ਤਾਂ ਵੱਡੇ ਬਣ ਜਾਓਗੇ, ਸਾਡੀ ਪਾਰਟੀ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਜੇ ਤੁਹਾਡਾ ਦਿਲ ਕਰਦਾ ਹੈ ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ, ਚਲੇ ਜਾਓ। ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਆ ਜਿਹੜੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇਹ ਪ੍ਰਧਾਨ ਬਣਨਾ ਚਾਹੁੰਦੇ ਆ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਬਈ?
ਭਾਈ ਥੋੜਾ ਸਾਈਡ ਦੇ ਦਿਓ।
ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ, ਉੱਥੇ ਖੜ ਨਹੀਂ ਸਕਦੇ ਸੀਗੇ। ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਇਹ ਸਾਡੀ ਪਾਰਟੀ ਵਿੱਚ ਨਹੀਂ ਹੈਗਾ ਕਿ ਰੌਲਾ ਪਾਓਗੇ ਤਾਂ ਵੱਡੇ ਬਣ ਜਾਓਗੇ, ਸਾਡੀ ਪਾਰਟੀ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਮੈਂ ਹੁਣ ਮੂਹਰੇ ਮੈਂ ਪ੍ਰਧਾਨ ਬਣੂੰਗਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ ਪੌਣੇ ਪੰਜ ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ।